ਔਰ ਸਟਾਰ ਪ੍ਰਚਾਰਕ ਆਮ ਆਦਮੀ ਪਾਰਟੀ ਦੇ ਰਾਘਵ ਚੱਢਾ ਜੀ ਪਹੁੰਚ ਰਹੇ ਨੇ। ਉਹਨਾਂ ਦੇ ਨਾਲ ਮੈਂਬਰ ਪਾਰਲੀਮੈਂਟ ਦੇ ਕੈਂਡੀਡੇਟ ਲੋਕ ਸਭਾ ਹਲਕਾ ਫਤਿਹਗੜ੍ਹ ਸਾਹਿਬ ਤੋਂ ਗੁਰਪ੍ਰੀਤ ਸਿੰਘ ਜੀ
ਲਾਈਵ ਅਠਾਰਾਂ ਨਿਊਜ਼ ਦੀ ਟੀਮ ਪਹੁੰਚੀ ਹੈ। ਤੁਸੀਂ ਦੇਖੋਗੇ, ਰੋਡ ਸ਼ੋਅ ਕਰਨ ਵਾਸਤੇ ਰਾਘਵ ਚੱਢਾ ਜੀ ਆਏ ਨੇ। ਆਮ ਆਦਮੀ ਪਾਰਟੀ ਦੇ ਆਗੂ ਰਾਘਵ ਚੱਢਾ ਜੀ, ਅਸੀਂ ਤੁਹਾਨੂੰ ਮਿਲਾਉਂਦੇ ਹਾਂ ਰਾਘਵ ਚੱਢਾ ਜੀ ਨੂੰ ਦੇਖ ਉਹਨਾਂ ਨਾਲ ਹਲਕਾ ਵਿਧਾਇਕ ਤਰਨਪ੍ਰੀਤ ਸਿੰਘ ਸੋਹਨ ਜੋ ਕਿ ਤੁਸੀਂ ਭਾਰੀ
ਨਮਸਕਾਰ, Punjab Live eighteen News ਵਿੱਚ ਆਪ ਦਾ ਸਵਾਗਤ ਹੈ। ਤੁਸੀਂ ਦੇਖ ਰਹੇ ਹੋ ਤੇਜ਼ੀ ਨਾਲ ਅੱਗੇ ਵਧਦਾ ਹੋਇਆ ਚੈਨਲ Punjab Live eighteen News, ਹੌਸਲਾ ਸੱਚ ਕਹਿਣ ਦਾ, ਸੱਚ ਦਿਖਾਉਣ ਦਾ। ਓਮਕਾਰ ਸਿੰਘ ਸੱਤੂ ਦੀ ਵਿਸ਼ੇਸ਼ ਰਿਪੋਰਟ।
ਤੁਸੀਂ ਦੇਖ ਰਹੇ ਹੋ, ਅੱਜ ਰੋਡ ਸ਼ੋਅ 'ਚ ਰਾਘਵ ਚੱਢਾ ਜੀ ਆ ਰਹੇ ਨੇ ਤੇ ਔਰ ਰ- ਰਾਘਵ ਚੱਢਾ ਦੀ ਅਗਵਾਈ 'ਚ ਰੋਡ ਸ਼ੋਅ ਹੋ ਰਿਹਾ ਤੇ ਐਮਐਲਏ ਸਾਹਿਬ ਇੱਥੇ ਖੜੇ ਨੇ ਤਰਨਪ੍ਰੀਤ ਸਿੰਘ ਸੋਹਨ ਜੀ। ਅੱਜ ਅ, ਰਾਘਵ ਚੱਢਾ ਜੀ ਆ ਰਹੇ, ਰੋਡ ਸ਼ੋਅ ਕੀਤਾ ਜਾ ਰਿਹਾ, ਕੀ ਕਹਿਣਾ ਜੀ?
ਤੁਸੀਂ ਦੇਖ ਸਕਦੇ ਹੋ, ਅੱਜ ਸੈਂਕੜਿਆਂ ਦੀ ਗਿਣਤੀ ਦੇ ਵਿੱਚ ਆਮ ਆਦਮੀ ਪਾਰਟੀ ਦੇ ਹੱਕ ਦੇ ਵਿੱਚ ਪੂਰਾ ਖੰਨੇ ਦਾ ਜਨਸੈਲਾਬ ਉਮੜਿਆ ਹੋਇਆ ਹੈ। ਸਾਡੇ ਵਿੱਚ ਹੁਣ ਤੋਂ ਪੰਜ ਮਿੰਟ ਦੇ ਅੰਦਰ ਅੰਦਰ ਆਮ ਆਦਮੀ ਪਾਰਟੀ ਦੇ ਰਾਜ ਸਭਾ ਮੈਂਬਰ, ਪੰਜਾਬ ਮਾਮਲਿਆਂ ਦੇ ਕੋ ਇੰਚਾਰਜ ਔਰ ਸਟਾਰ ਪ੍ਰਚਾਰਕ ਆਮ ਆਦਮੀ ਪਾਰਟੀ ਦੇ ਰਾਘਵ ਚੱਢਾ ਜੀ ਪਹੁੰਚ ਰਹੇ ਨੇ। ਉਹਨਾਂ ਦੇ ਨਾਲ ਮੈਂਬਰ ਪਾਰਲੀਮੈਂਟ ਦੇ ਕੈਂਡੀਡੇਟ ਲੋਕ ਸਭਾ ਹਲਕਾ ਫਤਿਹਗੜ੍ਹ ਸਾਹਿਬ ਤੋਂ ਗੁਰਪ੍ਰੀਤ ਸਿੰਘ ਜੀਪੀ ਜੀ ਵੀ ਪਹੁੰਚਦੇ ਨੇ। ਮੈਂ ਆਪਣੀ ਸਮੂਹ ਟੀਮ ਦਾ ਤਹਿ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦਾ ਜਿਨ੍ਹਾਂ ਨੇ ਐਡੀ ਵੱਡੀ ਅ, ਇਹ ਜਿਹੜੀ ਅੱਜ ਤੁਸੀਂ ਦੇਖ ਸਕਦੇ ਹੋ, ਇਹ ਰੋਡ ਸ਼ੋਅ ਨੂੰ ਆਰਗੇਨਾਈਜ਼ ਕੀਤਾ। ਔਰ ਅਸੀਂ ਇਸ ਰੋਡ ਸ਼ੋਅ ਦੇ ਵਿੱਚ ਪੰਜ ਪੁਆਇੰਟ ਬਣਾਏ ਨੇ, ਸਵਾਗਤੀ ਪੁਆਇੰਟ, ਔਰ ਇਹ ਇੱਕ ਕਿਲੋਮੀਟਰ ਦਾ ਰੋਡ ਸ਼ੋਅ ਹੈ ਜਿਹੜਾ ਤੁਸੀਂ ਦੇਖਣ ਦੇਖਣਾ ਹੁਣ। ਔਰ ਅਸੀਂ ਇਹ ਰੋਡ ਸ਼ੋਅ ਦੇ ਦੌਰਾਨ ਆਮ ਆਦਮੀ ਪਾਰਟੀ ਨੇ ਕੀ ਕੀ ਕੰਮ ਕੀਤੇ ਨੇ, ਖੰਨੇ ਲਈ ਆਪਾਂ ਕੀ ਕੀ ਕੀਤਾ, ਉਹ ਸਾਰਾ ਜੋ ਆਪਾਂ ਅੱਜ ਇਸ ਰੋਡ ਸ਼ੋਅ ਦੇ ਵਿੱਚ ਜਾ ਕੇ ਦੱਸਦੇ ਵੀ ਜਾਵਾਂਗੇ ਔਰ ਨਾਲ ਅਸੀਂ ਪੈਂਪਲੇਟ ਡਿਸਟ੍ਰੀਬਿਊਟ ਕਰਾਂਗੇ। ਜੋ ਪਿਛਲੇ ਦੋ ਸਾਲ ਦੋ ਮਹੀਨੇ ਦੇ ਅੰਦਰ ਅਸੀਂ ਖੰਨੇ 'ਚ ਕੰਮ ਕੀਤੇ ਨੇ, ਉਹਦੇ ਅਸੀਂ ਸਾਰੇ ਆਪਣੇ ਖੰਨੇ ਨੂੰ ਉਹਦੇ ਬਾਰੇ 'ਚ ਜਾਗਰੂਕ ਵੀ ਕਰਾਂਗੇ।
ਇਹ ਰੋਡ ਸ਼ੋਅ ਦਾ ਰੂਟ ਕਿਹੜਾ ਕਿਹੜਾ ਰਹੂਗਾ ਜੀ?
ਇਹ ਗੁਰਦੁਆਰਾ ਸ੍ਰੀ ਗੁਰੂ ਅੰਗਦ ਦੇਵ ਮਹਾਰਾਜ ਤੋਂ, ਗੁਰਦੁਆਰਾ ਸਾਹਿਬ ਤੋਂ ਸ਼ੁਰੂ ਹੋ ਕੇ ਇਹ ਪਹਿਲਾਂ ਉਰੋਂ ਖਟੀਕਾ ਚੌਂਕ ਜਾਊਗਾ। ਖਟੀਕਾ ਚੌਂਕ ਤੋਂ ਜਿਹੜੀਆਂ ਆਪਣੇ ਇਹ ਡਾਇਰੀਆਂ ਬਣੀਆਂ ਹੋਈਆਂ, ਦੁੱਧ ਦੀਆਂ ਡਾਇਰੀਆਂ, ਦੁੱਧ ਦੀਆਂ ਡਾਇਰੀਆਂ ਤੋਂ ਅੱਗੇ ਦੀ ਜਾਂਦਾ ਹੋਇਆ ਇਹ ਸਿੱਧਾ ਜਾ ਕੇ ਗਊਸ਼ਾਲਾ ਚੌਂਕ ਦੇ ਵਿੱਚ, ਗੁਰੂ ਰਵਿਦਾਸ ਮਹਾਰਾਜ ਦੇ ਚੌਂਕ ਦੇ ਵਿੱਚ ਜਾ ਕੇ ਉੱਥੇ ਇਹ ਸਮਾਪਤ ਹੋਊਗਾ ਜੀ।
ਆਮ ਪਬਲਿਕ ਕੀ ਮੈਸੇਜ ਦੇਣਾ ਚਾਹੁੰਦੇ ਹੋ ਜੀ?
ਮੈਂ ਇੱਕੋ ਮੈਸੇਜ ਦੇਣਾ ਚਾਹੁੰਦਾ, ਮੈਂ ਹੱਥ ਜੋੜ ਕੇ ਸਿਰ ਝੁਕਾ ਕੇ ਆਪਣੇ ਖੰਨੇ ਦੇ ਅੱਗੇ ਇੱਕ ਬੇਨਤੀ ਕਰਨੀ ਚਾਹੁੰਦਾ ਕਿ ਵੱਧ ਤੋਂ ਵੱਧ ਇੱਕ ਜੂਨ ਦਿਨ ਸ਼ਨੀਵਾਰ ਨੂੰ ਵੋਟਾਂ ਪਾ ਕੇ ਆਮ ਆਦਮੀ ਪਾਰਟੀ ਤੋਂ ਸ਼੍ਰੀ ਗੁਰਪ੍ਰੀਤ ਸਿੰਘ ਜੀ ਪੀ ਨੂੰ ਜਿਤਾ ਕੇ ਸੰਸਦ 'ਚ ਭੇਜੋ।
ਅੱਜ ਖੰਨਾ ਵਿਖੇ ਆਮ ਆਦਮੀ ਪਾਰਟੀ ਦੇ ਸਟਾਰ ਪ੍ਰਚਾਰਕ ਰਾਘਵ ਚੱਢਾ, ਹਲਕਾ ਫਤਿਹਗੜ੍ਹ ਸਾਹਿਬ ਤੋਂ ਆਪ ਦੇ ਉਮੀਦਵਾਰ ਗੁਰਪ੍ਰੀਤ ਸਿੰਘ ਜੀਪੀ, ਹਲਕਾ ਵਿਧਾਇਕ ਤਰਨਪ੍ਰੀਤ ਸਿੰਘ ਸੋਹਨ ਦੇ ਰੋਡ ਸ਼ੋਅ ਨੇ ਵਿਰੋਧੀਆਂ ਦੀ ਨੀਂਦ ਉਡਾਈ। ਇਸ ਦੌਰਾਨ ਠਾਠਾਂ ਮਾਰਦੇ ਇਕੱਠ ਆਮ ਆਦਮੀ ਪਾਰਟੀ ਜਿੰਦਾਬਾਦ ਦੇ ਨਾਅਰੇ ਲਾਏ ਜਾ ਰਹੇ ਸਨ। ਜਗ੍ਹਾ ਜਗ੍ਹਾ ਫੁੱਲਾਂ ਦੀ ਵਰਖਾ ਕਰਕੇ ਆਪਣੇ ਨੇਤਾਵਾਂ ਦਾ ਸਵਾਗਤ ਕੀਤਾ ਜਾ ਰਿਹਾ ਸੀ। ਇਸ ਮੌਕੇ ਆਪ ਦੇ ਸਟਾਰ ਪ੍ਰਚਾਰਕ ਰਾਘਵ ਚੱਢਾ ਨੇ ਕਿਹਾ ਕਿ ਉਹ ਇਲਾਕਾ ਵਾਸੀਆਂ ਦੇ ਇਸ ਪਿਆਰ ਲਈ ਉਹਨਾਂ ਦਾ ਸਦਾ ਹਮੇਸ਼ਾ ਕਰ- ਕਰਜ਼ਦਾਰ ਰਹਿਣਗੇ।
Punjab Live eighteen News ਦੀ ਟੀਮ ਪਹੁੰਚੀ ਹੈ। ਤੁਸੀਂ ਦੇਖੋਗੇ ਰੋਡ ਸ਼ੋਅ ਕਰਨ ਵਾਸਤੇ ਰਾਘਵ ਚੱਢਾ ਜੀ ਆਏ ਨੇ, ਆਮ ਆਦਮੀ ਪਾਰਟੀ ਦੇ ਆਗੂ ਰਾਘਵ ਚੱਢਾ ਜੀ। ਅਸੀਂ ਤੁਹਾਨੂੰ ਮਿਲਾਉਂਦੇ ਹਾਂ ਰਾਘਵ ਚੱਢਾ ਜੀ ਨੂੰ ਦੇਖ ਉਹਨਾਂ ਨਾਲ ਹਲਕਾ ਵਿਧਾਇਕ ਤਰਨਪ੍ਰੀਤ ਸਿੰਘ ਸੋਹਨ, ਜੋ ਕਿ ਤੁਸੀਂ ਭਾਰੀ ਇਕੱਠ ਦੇਖ ਰਹੇ ਹੋ। ਸ਼ੁਰੂਆਤ ਆਮ ਆਦਮੀ ਪਾਰਟੀ ਦੇ ਰਾਘਵ ਚੱਢਾ ਜੀ
Audio Jungle. Audio Jungle.
ਤੁਹਾਡਾ ਤੁਸੀਂ ਇੱਕ ਸ਼ੇਰ ਸੁਣਾ ਰਹੇ ਸੀਗੇ।
ਬਸ ਜੀ, ਹੁਣੇ ਹੁਣੇ ਲਿਖਿਆ ਸੀਗਾ। ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਮੈਂ ਦੋ ਲਾਈਨਾਂ ਲਿਖਿਆ ਸੀ। ਕਹਿੰਦਾ ਕੰਮ ਉਹਨੇ ਸਾਰੇ ਕੀਤੇ, ਬਿਨਾਂ ਗੱਲ ਤੋਂ ਨਹੀਂ ਬਣਿਆ ਵੱਡਾ। ਕਹਿੰਦਾ ਇੱਕ ਵਾਰ ਜ਼ਰੂਰ ਮੌਕਾ ਦਿਓ, ਜਿਹੜੀਆਂ ਰਹਿ ਗਈਆਂ ਉਹ ਵੀ ਭਰ ਦਾਂਗੇ ਖੱਡਾਂ। ਕਹਿੰਦਾ ਖੰਨੇ ਸ਼ਹਿਰ ਪਹੁੰਚਣਗੇ ਰਾਘਵ ਚੱਢਾ, ਖੰਨੇ ਸ਼ਹਿਰ ਪਹੁੰਚਣਗੇ।
ਆਮ ਆਦਮੀ ਪਾਰਟੀ ਆਮ ਆਦਮੀ ਪਾਰਟੀ।
ਜਿੰਦਾਬਾਦ! ਜਿੰਦਾਬਾਦ!
ਆਮ ਆਦਮੀ ਪਾਰਟੀ ਦੀ ਪਾਰਟੀ ਜਿੰਦਾਬਾਦ! ਇਨਕਲਾਬ ਜਿੰਦਾਬਾਦ! ਇਨਕਲਾਬ ਜਿੰਦਾਬਾਦ!